ਦੇਸ਼ ਭਰ 'ਚ ਅੱਜ ਲੋਕ ਅਦਾਲਤਾਂ ਲੱਗ ਰਹੀਆਂ ਹਨ। ਪੰਜਾਬ ਦੇ ਸਮਾਣਾ ਦੇ ਵਿੱਚ ਲੋਕ ਅਦਾਲਤ ਲੱਗੀ, ਲੋਕ ਅਦਾਲਤ ਵਿੱਚ ਲੋਕ ਪਹੁੰਚੇ ਹੈ। ਅਦਾਲਤਾਂ ਲੱਗੀਆਂ, ਇੱਥੇ ਤਿੰਨ ਅਦਾਲਤਾਂ ਲੱਗੀਆਂ ਅੱਜ, ਜਿਸ ਦੇ ਵਿੱਚ ਜਿਹੜੇ ਬੈਂਕਾਂ ਦੇ ਲੈਣ ਦੇਣ ਦੇ ਮਾਮਲੇ ਹੁੰਦੇ ਹੈ, ਕਰਜ਼ੇ ਦੇ, ਕੁਝ ਮਾਮੂਲੀ ਲੜਾਈ ਝਗੜੇ ਜਾਂ ਕੋਈ ਟੈਲੀਫੋਨ ਮਹਿਕਮੇ ਦੇ ਮਾਮਲੇ ਹੁੰਦੇ ਹੈ ਔਰ ਜਿਹੜੇ ਲੋਕ ਅਦਾਲਤ ਵਿੱਚ ਮਸਲੇ ਹੱਲ ਹੁੰਦੇ ਹੈ, ਉਹਦੇ ਨਾਲ ਲੋਕਾਂ ਦੇ ਸਮੇਂ ਅਤੇ ਪੈਸੇ ਕੀ ਦੋਨਾਂ ਕੀ ਬਚਤ ਹੁੰਦੀ ਹੈ ਔਰ ਇਸ ਦੇ ਬਾਅਦ ਉਹ ਵਿਅਕਤੀ ਕਿੱਥੇ ਦਲੀਲ ਨਹੀਂ ਕਰ ਸਕਦਾ, ਅਪੀਲ ਨਹੀਂ ਕਰ ਸਕਦਾ। ਆਖਰੀ ਫੈਸਲਾ ਲੋਕ ਅਦਾਲਤ ਦਾ ਹੁੰਦਾ ਹੈ ਔਰ ਇਹਦੇ ਨਾਲ ਆਪਸੀ ਭਾਈਚਾਰਾ ਵੀ ਮਜ਼ਬੂਤ ਹੁੰਦਾ ਹੈ। ਇਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਛੋਟੇ ਮੋਟੇ ਜਿਹੜੇ ਮਾਮਲੇ ਹੈ, ਉਹ ਲੋਕ ਅਦਾਲਤ ਵਿੱਚ ਲੈ ਕੇ ਆਓ ਤਾਂ ਕਿ ਤੁਹਾਡੇ ਆਪਸੀ ਰਿਸ਼ਤੇ ਵੀ ਕਾਇਮ ਰਹਿਣ।
जी, मेरा नाम श्याम नंदन है। मैं State Bank of India regional office Patiala से आया हूँ। हाँ सर, ये हमारी जितनी भी ब्रांचेस, मैं basically regional office controlling office से हूँ और जितनी भी branches State Bank of India Patiala regional office के कंट्रोल में है, वो सारी ब्रांचेस आई हैं और उनके जो रिलेवेंट कस्टमर्स हैं, वो भी आए हैं यहाँ पे लोक अदालत में सेटलमेंट।
कितने के अमाउंट के मतलब हो गए मामले सारे आपके?
सर, जो लोन अमाउंट 20 लाख से कम के हैं आउटस्टैंडिंग, उसके लिए ये।
कितने करोड़ का बकाया है आपका इनमें?
हाँ, करोड़ तो टोटल जो हमारी ब्रांचेस आज इस कोर्ट में, समाना कोर्ट में प्रेजेंट हुई हैं, इनके 7-8 करोड़ के करीब में बकाये होंगे जो केसेस लगाए हैं।
तो जब लोक अदालत में आप लेते हैं मामला या कंज्यूमर भी आता है, कोई रिकवरी आ रही उसमें होती है?
हाँ जी, रिकवरी आती है इसमें। कुछ तो on spot recovery भी आती है, कुछ ये लोग कमिटमेंट दे देते हैं, तो जो एक नियमित टाइम होता है, उतने टाइम के अंदर में वो अपने पैसे जमा कर देते हैं।
एक अभी आपका कंज्यूमर मिला, बैंक का किसी ब्रांच का होगा, एनओसी के बाद भी उसको सम्मन भेजा गया, एनओसी दे दी बैंक ने, ऐसे कैसे मान लो हो गया जब आपने एनओसी दे दी?
ऐसे होता नहीं है, वो केस वेरीफाई करना पड़ेगा, आप उसको स्टडी करना पड़ेगा क्या इशू है, उसके बाद पता चलेगा।
ठीक, thank you.
ऐसा नहीं होता वैसे।
ਅੱਜ ਸਮਾਣਾ ਦੇ ਵਿੱਚ ਜੁਡੀਸ਼ੀਅਲ ਕੋਰਟ ਕੰਪਲੈਕਸ ਸਮਾਣਾ ਦੇ ਵਿੱਚ ਨੈਸ਼ਨਲ ਜਿਹੜੀ ਲੋਕ ਅਦਾਲਤ ਇਹ ਲਗਾਈ ਗਈ ਹੈ, ਜਿਹਦੇ ਵਿੱਚ ਸਾਡੇ ਪ੍ਰੈਜ਼ਾਈਡਿੰਗ ਆਫੀਸਰ ਸ਼੍ਰੀ ਨਾਗਪਾਲ ਸਾਹਿਬ, ਐਸਡੀਜੇਐਮ ਸਮਾਣਾ, ਸ਼੍ਰੀ ਪਰਸਮੀਤ ਰਿਸ਼ੀ ਜੀ ਤੇ ਮੈਡਮ ਏਕਤਾ ਸੇਠਾ ਜੀ, ਤਿੰਨੇ ਆਨਰੇਬਲ ਜੱਜਿਸ ਨੇ ਜਿਹੜੇ ਆ ਕੋਰਟ ਦੇ ਵਿੱਚ ਹਾਜ਼ਰ ਨੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਲੋਕ ਅਦਾਲਤ ਚੱਲ ਰਹੀ ਹੈ। ਔਰ ਲੋਕ ਅਦਾਲਤ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ, ਜਿਹਦੇ ਵਿੱਚ ਪੈਸੇ ਦੀ ਬਚਤ, ਸਮੇਂ ਦੀ ਬਚਤ, ਮਨਮੁਟਾਵ ਜਿਹੜੇ ਬਹੁਤ ਜਲਦੀ ਜਿਹੜੇ ਨਿਬੜਦੇ ਹਨ। ਔਰ ਅਕਸਰ ਹੀ ਦੇਖਣ ਨੂੰ ਮਿਲ ਰਿਹਾ ਹੈ ਪਿਛਲੇ ਇੱਕ ਲੰਬੇ ਸਮੇਂ ਤੋਂ ਜਿਹੜੀ ਨੈਸ਼ਨਲ ਲੋਕ ਅਦਾਲਤ ਚੱਲ ਰਹੀਆਂ ਨੇ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਤੇਜ਼ੀ ਦੇ ਨਾਲ ਲੋਕਾਂ ਦੇ ਜਿਹੜੇ ਫੈਸਲੇ ਨੇ ਇਹ ਦੇਖ ਕੇ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਲੋਕਾਂ ਦੇ ਮਨਮੁਟਾਵ ਖਤਮ ਹੋ ਰਹੇ ਨੇ, ਪੈਸੇ ਦੀ ਬਚਤ ਖਤਮ ਹੋ ਰਹੀ ਹੈ ਔਰ ਪੈਸੇ ਦੀ ਬਚਤ ਖਤਮ ਹੋ ਰਹੀ ਹੈ ਔਰ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੇ ਕੇਸ ਨੇ ਬਹੁਤ ਜਲਦੀ ਇਹਨਾਂ ਦੇ ਵਿੱਚ।
ਕਿਸ ਤਰ੍ਹਾਂ ਦੇ ਮੁਕੱਦਮੇ ਆਉਂਦੇ ਹਨ ਲੋਕ ਅਦਾਲਤਾਂ ਦੇ ਵਿੱਚ?
ਲੋਕ ਅਦਾਲਤ ਵਿੱਚ ਬੈਂਕਿੰਗ ਦੇ ਹੋ ਗਏ, ਚੈੱਕ ਦੇ ਹੋ ਗਏ, ਸਿਵਲ ਲਿਟੀਗੇਸ਼ਨ ਹੋ ਗਈ ਔਰ ਅਕਸਰ ਜ਼ਿਆਦਾਤਰ ਉਹ ਮੈਟਰ ਆਉਂਦੇ ਨੇ ਜਿਹਦੇ ਵਿੱਚ ਆਨਰੇਬਲ ਜੱਜਿਸ ਨੂੰ ਲੱਗਦਾ ਹੈ ਕਿ ਇਹ ਜਿਹੜੀ ਲਿਟੀਗੇਸ਼ਨ ਹੈ ਅੱਗੇ ਨਾ ਚੱਲ ਕੇ ਇੱਥੇ ਹੀ ਸਮਾਪਤ ਹੋ ਜਾਏ, ਜਿਵੇਂ ਕਿ ਅਕਸਰ ਦੇਖਣ ਨੂੰ ਮਿਲ ਹੀ ਰਿਹਾ ਹੈ। ਹੁਣ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜੇ ਕੇਸ ਦੇ ਨਿਪਟਾਰੇ ਸਾਹਮਣੇ ਆ ਰਹੇ ਹਨ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.